ਸੰਗਤ ਜੀ, ਮੈਂ ਤੁਹਾਨੂੰ ਇੱਕ ਵੀਡੀਓ ਵਿਖਾਉਣ ਲੱਗਾ ਵਾਂ। ਰਾਤ ਦੇ 11 ਵੱਜ ਚੱਲੇ ਆ। ਸਭ ਤੋਂ ਪਹਿਲਾਂ ਵੀਡੀਓ ਵੇਖਿਓ। ਇਹ ਕੋਈ ਬੰਦਾ ਵਾ, ਇਸ ਭੈਣ ਦੇ ਨਾਲ ਕੁੱਟਮਾਰ ਕਰ ਰਿਹਾ ਵਾ। ਇਹ ਪਤਾ ਨਹੀਂ ਕਿੱਥੋਂ ਦੀ ਵੀਡੀਓ ਮੈਨੂੰ ਕਿਸੇ ਵੀਰ ਨੇ ਭੇਜੀ ਆ। ਤੇ ਸਭ ਤੋਂ ਪਹਿਲਾਂ ਮੈਂ ਸਾਰੀ ਸੰਗਤ ਅੱਗੇ ਹੱਥ ਜੋੜ ਕੇ ਬੇਨਤੀ ਕਰਨਾ ਚਾਹੁੰਦਾ ਵਾਂ ਕਿ ਇਸ ਮਸਲੇ ਬਾਰੇ ਜ਼ਰੂਰ ਦੱਸਿਓ ਵੀ ਇਹ ਕੀ ਮਸਲਾ ਵਾ ਤੇ ਕਿੱਥੋਂ ਦੀ ਵੀਡੀਓ ਆ ਇਹ, ਕਿਉਂਕਿ ਇੱਕ ਭੈਣ ਦੇ ਨਾਲ ਤਿੰਨ ਚਾਰ ਬੰਦੇ ਬਹੁਤ ਹੀ ਬੇਰਹਿਮੀ ਨਾਲ ਕੁੱਟਮਾਰ ਕਰ ਰਹੇ ਆ। ਇੱਕ ਵਾਰ ਫੇਰ ਵੇਖਿਓ, ਇਸ ਭੈਣ ਦੇ ਨਾਲ ਬੇਰਹਿਮੀ ਦੇ ਨਾਲ ਬਹੁਤ ਕੁੱਟਮਾਰ ਕਰ ਰਹੇ ਆ ਤਿੰਨ ਚਾਰ ਬੰਦੇ ਆ। ਤੇ ਮਸਲਾ ਭਾਵੇਂ ਵੀਰੋ ਕੋਈ ਵੀ ਹੋਵੇ, ਪਰ ਕਿਸੇ ਔਰਤ ਦੇ ਉੱਤੇ ਹੱਥ ਚੁੱਕਣਾ ਕੋਈ ਮਰਦਾਂ ਵਾਲੀ ਗੱਲ ਨਹੀਂ ਹੈਗੀ। ਕਹਿੰਦੇ ਨਾ, ਔਰਤ ਤੇ ਮਾਰਤਾ ਤੇ ਕੰਧ ਤੇ ਮਾਰਤਾ ਇੱਕ ਬਰਾਬਰ ਆ। ਸੋ ਮੈਂ ਰਾਤ ਦੇ ਲਗਭਗ 11 ਵਜੇ ਦਾ ਟਾਈਮ ਆ ਤੇ ਮੈਨੂੰ ਕਿਸੇ ਵੀਰ ਨੇ ਇਹ ਵੀਡੀਓ ਭੇਜੀ ਸੀ। ਤੇ ਮੈਂ ਪੁੱਛਣਾ ਚਾਹੁੰਦਾ ਕਿ ਵੀਰੋ, ਇਹ ਦੱਸਿਓ ਇੱਕ ਮੈਟਰ ਕਿੱਥੋਂ ਦਾ ਵਾ ਤੇ ਕੀ ਮੈਟਰ ਵਾ। ਜੇਕਰ ਜਿਹੜਾ ਪੀੜਤ ਪਰਿਵਾਰ ਵਾ, ਭੈਣ ਵਾ, ਜੇਕਰ ਉਹ ਵੀ ਮੇਰੀ ਇਹ ਵੀਡੀਓ ਦੇਖਦੀ ਹੋਵੇ ਤਾਂ ਜ਼ਰੂਰ ਸੰਪਰਕ ਕਰਿਓ, ਕਿਉਂਕਿ ਆਪਾਂ ਸਾਰੇ ਵੀਰ ਰਲ ਕੇ ਜੇ ਉਸ ਭੈਣ ਨਾਲ ਧੱਕਾ ਹੋ ਰਿਹਾ ਵਾ ਤੇ ਉਹਦੇ ਨਾਲ ਖੜਨਾ ਵਾ। ਸੋ ਇਸ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਓ, ਕਿਉਂਕਿ ਜੇਕਰ ਆਪਾਂ ਇਹਨਾਂ ਭੈਣਾਂ ਦੇ ਨਾਲ ਨਾ ਖਲੋਤੇ ਤਾਂ ਇਹੋ ਜਿਹੇ ਦਰਿੰਦੇ ਹੋ ਸਕਦਾ ਵਾ ਕਿ ਹੋਰ ਵੀ ਭੈਣਾਂ ਦੇ ਉੱਤੇ ਐਦਾਂ ਹੱਥ ਚੁੱਕਣ। ਕਿਉਂਕਿ ਮੈਂ ਦਰਿੰਦਾ ਇਸ ਕਰਕੇ ਕਹਿ ਰਿਹਾ, ਚਾਹੇ ਭੈਣ ਦੀ ਗਲਤੀ ਹੈ ਜਾਂ ਨਾ ਨਹੀਂ ਗਲਤੀ, ਪਰ ਇੱਕ ਔਰਤ ਦੇ ਉੱਤੇ ਹੱਥ ਚੁੱਕਣਾ ਕੋਈ ਬਹੁਤੀ ਮਰਦਾਂ ਵਾਲੀ ਗੱਲ ਨਹੀਂ ਹੈਗੀ। ਸੋ ਇਸ ਵੀਡੀਓ ਨੂੰ ਮੇਰੀ ਨੂੰ ਸ਼ੇਅਰ ਜ਼ਰੂਰ ਕਰਿਓ। ਮੈਂ ਬਹੁਤਾ ਨਹੀਂ ਬੋਲ ਰਿਹਾ, ਸੋ ਮੈਂ ਕੰਪਲੀਟ ਕਰ ਰਿਹਾ ਆਪਣੀ ਗੱਲ ਨੂੰ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਅਤੇ ਮੈਨੂੰ ਜ਼ਰੂਰ ਦੱਸਿਓ ਵੀ ਇਹ ਕੀ ਮੈਟਰ ਸੀਗਾ, ਕਿੱਦਾਂ ਸੀਗਾ, ਕਿਉਂਕਿ ਮੈਂ ਸੋਸ਼ਲ ਮੀਡੀਆ ਤੇ ਸਿਰਫ ਆਪਣੀ ਵੀਡੀਓ ਪਾ ਕੇ ਆਪਣਾ ਪੇਜ ਚਲਾਉਂਦਾ ਰਹਿੰਦਾ, ਬਾਕੀ ਮੈਂ ਇੱਧਰ ਉੱਧਰ ਘੱਟ ਧਿਆਨ ਜਾਂਦਾ ਵਾ ਸੇਵਾ ਦਾ ਕਰਕੇ। ਪਰ ਜੇਕਰ ਇਸ ਭੈਣ ਨਾਲ ਧੱਕਾ ਹੋ ਰਿਹਾ ਵਾ ਤੇ ਆਪਾਂ ਇਸ ਭੈਣ ਦੇ ਨਾਲ ਜ਼ਰੂਰ ਖੜਾਂਗੇ। ਸੋ ਮੇਰੀ ਸਾਰੇ ਵੀਰਾਂ ਅੱਗੇ ਹੱਥ ਜੋੜ ਕੇ ਬੇਨਤੀ ਆ ਕਿ ਇੱਕ ਦੋ ਦਿਨਾਂ ਤੱਕ ਜੇਕਰ ਆਪਾਂ ਇਸ ਮੈਟਰ ਦੀ ਆਪਾਂ ਨੌਲੇਜ ਮਿਲਦੀ ਹੈ ਤੇ ਆਪਾਂ ਭੈਣ ਨਾਲ ਖੜੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।